ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੈ ਬਾਬਾ ਭੋਲਾ ਦਾਸ ਛੋਟੂ ਨਾਥ ਮਹਾਰਾਜ ਕੀ ਜੈ। ਬਾਈ ਜੀ, ਪਿੰਡ ਕੋਟਗੁਰੂ ਸਾਰੇ ਹੀ ਨਗਰ ਦੇ ਸਹਿਯੋਗ ਨਾਲ ਬਾਬਾ ਭੋਲਾ ਦਾਸ ਛੋਟੂ ਨਾਥ ਮਹਾਰਾਜ ਦੀਆਂ ਸਮਾਧਾਂ ਦੇ ਅੱਜ ਲੈਟਰ ਪੈ ਰਿਹਾ, ਜੋ ਕਿ ਪੁਰਾਣੀਆਂ ਨੀਵੀਆਂ ਹੋ ਗਈਆਂ ਸੀ ਤੇ ਹਾਲਤ ਖਸਤਾ ਹੋ ਗਈ ਸੀ। ਇਹਦਾ ਕਰਕੇ ਸਾਰੇ ਹੀ ਨਗਰ ਦੇ ਬਈ ਸੇਵਾ ਨਾਲ, ਸਹਿਯੋਗ ਨਾਲ, ਸਹਿਯੋਗ ਨਾਲ ਬਾਬਾ ਜੀ ਦੀ ਸਮਾਧਾਂ ਦਾ ਲੰਗਰ ਲੈਟਰ ਪਾਇਆ ਜਾਂਦਾ ਤੇ ਸਾਰੇ ਹੀ ਨਗਰ ਦੇ ਵਿੱਚੋਂ ਬਹੁਤ ਬਹੁਤ ਸੇਵਾਦਾਰ ਆਏ ਹੋਏ ਆ ਤੇ ਸਾਰੇ ਹੀ ਸੇਵਾਦਾਰ ਤਨ ਮਨ ਦੇ ਨਾਲ ਧਨ ਨਾਲ ਸੇਵਾ ਕਰੀ ਜਾਂਦੇ ਆ। ਇੱਧਰ ਬਾਈ ਜੀ ਆਪਣੇ ਸੇਵਾਦਾਰਾਂ ਸੰਗਤ ਦੇ ਲਈ ਲੰਗਰ ਪ੍ਰਸ਼ਾਦਾ ਤਿਆਰ। ਸੇਵਾਦਾਰ ਲੰਗਰ ਦੀ ਸੇਵਾ ਕਰੀ ਜਾਂਦੇ ਆ। ਸਾਡੇ ਬਜ਼ੁਰਗ ਸਾਰੇ ਹੀ ਨਗਰ ਨੇ ਬਹੁਤ ਬਹੁਤ ਆਪਦਾ ਤਨ ਮਨ ਧਨ ਨਾਲ ਸੇਵਾ ਕੀਤੀ ਆ। ਵਾਹਿਗੁਰੂ ਸਾਰਿਆਂ ਹੀ ਸੰਗਤਾਂ ਦੇ ਸੇਵਾਦਾਰਾਂ ਨੂੰ ਦੀ ਚੜ੍ਹਦੀ ਕਲਾ 'ਚ ਰੱਖੇ। ਸਾਰੇ ਨਗਰ ਪਿੰਡ ਕੋਟ ਗੁਰੂ ਸਾਰੇ ਹੀ ਸੇਵਾਦਾਰ ਭਰਾ ਪੂਰੀ ਸੇਵਾ ਕਰੀ ਜਾਂਦੇ ਆ। ਤੇ ਸਾਰੇ ਹੀ ਨਗਰ ਦੇ ਵਿੱਚੋਂ ਬਈ ਘਰ ਘਰ ਦੇ ਵਿੱਚੋਂ ਸੇਵਾਦਾਰ ਆਏ ਹੋਏ ਆ। ਤੇ ਸਾਡੇ ਬਜ਼ੁਰਗ ਜੋ ਕਿ ਸੇਵਾ ਕਰਵਾ ਰਹੇ ਆ ਕਹਿ ਕਹਾ ਕੇ, ਸਾਰੇ ਹੀ ਸੇਵਾਦਾਰ ਸੇਵਾ ਕਰੀ ਜਾਂਦੇ ਆ। ਬਾਈ ਜੀ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਕੋਈ ਵੀਰ ਭਰਾ ਬਾਹਰ ਵੇਖਦੇ ਆ, ਉਹ ਦੇਖ ਲਓ ਭਰਾਵੋ ਕਿ ਸਾਰਾ ਹੀ ਨਗਰ, ਕੋਈ ਵੀ ਬੰਦਾ ਨਹੀਂ ਜੋ ਘਰੇ ਹੋਵੇ ਜਾਂ ਜਿਹਨੂੰ ਕੰਮ ਤੇ ਜਾਂ ਉਹ ਘਰੇ ਤਾਂ ਨਹੀਂ ਕੋਈ ਹੋਣਾਗਾ। ਸਾਰੇ ਹੀ ਬੰਦੇ ਬਹੁਤ ਵਧੀਆ ਸੇਵਾ ਕਰੀ ਜਾਂਦੇ ਆ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਇੱਕ ਦੋਸਤੋ, ਤੁਹਾਨੂੰ ਉੱਨੀ ਸੌ ਛਿਆਨਵੇਂ ਵੇਲੇ ਦੀ ਜਿਹੜੀ ਯਾਦ ਆ ਗਈ, ਉਹ ਦਿਖਾਉਣੇ ਆ। ਬੀਬੀ ਬੀਬੀ ਜਸਵੰਤ ਕੌਰ ਸੁਪੁੱਤਰੀ ਸਰਦਾਰ ਖੇਮ ਸਿੰਘ, ਪੰਜ ਹਜ਼ਾਰ ਰੁਪਈਆ ਬਾਈ ਜੀ ਉਸ ਟਾਈਮ ਦੇ ਵਿੱਚ ਮੰਨ ਲਾ ਵੀ ਉਹਨਾਂ ਨੇ ਡੇਰੇ ਨੂੰ ਦਿੱਤਾ ਸੀਗਾ। ਨਿਹੰਗ ਦਲੀਪ ਸਿੰਘ ਉੱਨੀ ਸੌ ਛਿਆਨਵੇਂ, ਗਿਆਰਾਂ ਸੌ ਪੱਚੀ ਰੁਪਈਆ ਬਾਈ। ਆਹ ਯਾਦ ਰਹਿ ਜਾਂਦੀ ਆ, ਬੰਦਾ ਆਪ ਤਾਂ ਜਾ ਵੜਦਾ ਗਾ। ਉੱਨੀ ਸੌ ਛਿਆਨਵੇਂ ਤੋਂ ਲੈ ਕੇ ਅਠਾਈ ਸਾਲ ਹੋ ਗਏ ਬਾਈ, ਅਠਾਈ ਸਾਢੇ ਅਠਾਈ ਸਾਲ ਹੋ ਗਏ। ਐਸੇ ਤਰ੍ਹਾਂ ਹੀ ਭਰਾਵੋ, ਜੇ ਕੋਈ ਗੁਰੂ ਘਰ ਹੋਇਆ, ਡੇਰਾ ਹੋਇਆ, ਮੰਦਰ ਹੋਇਆ, ਜਿੱਥੇ ਜੋ ਕੋਈ ਸੇਵਾ ਕਰਾਂਗੇ, ਇਹੀ ਨਾਲ ਤਣ ਪੱਤਣ ਲਾਉਂਦੀ ਆ। ਦੁਬਾਰੇ ਫੇਰ ਤੁਹਾਨੂੰ ਸਾਰੇ ਹੀ ਵੀਰ ਭਰਾਵਾਂ ਨੂੰ ਸੇਵਾ ਕਰੀ ਜਾਂਦੇ ਆ। ਇੱਧਰ ਫੇਰ ਸਾਰੇ ਸੇਵਾ ਕਰਦੇ ਵੀਰਾਂ ਨੂੰ ਬਾਬਾ ਸਾਹਿਬ ਦੀ ਚੜ੍ਹਦੀ ਕਲਾ 'ਚ ਰੱਖੇ, ਮਿਹਰ ਕਰੇ। ਸਾਰੇ ਨਗਰ ਦੇ ਨਾਲ ਬਹੁਤ ਸਹਿਯ- ਸਹਿਯੋਗ ਦੇ ਨਾਲ ਬਾਈ ਜੀ ਬਾਬਾ ਭੋਲਾ ਦਾ ਛੋਟੂ ਨਾਥ ਸਮਾਧਾਂ ਦਾ ਲੈਟਰ ਪੈ ਰਿਹਾ ਤੇ ਜਿੰਨੇ ਵੀ ਮੁੰਡੇ ਇਸ ਪਿੰਡ ਦੇ ਬਾਹਰ ਗਏ ਆ, ਸਾਰਿਆਂ ਨੇ ਬਹੁਤ ਬਹੁਤ ਸਹਿਯੋਗ ਦਿੱਤਾ ਬਾਈ ਜੀ। ਬਾਬਾ ਜੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਧਰ ਸਾਡੇ ਬਰਤਨਾਂ ਦੀ ਸੇਵਾ ਹੋਈ ਜਾਂਦੀ ਹੈ, ਲੰਗਰ ਪਾਣੀ ਤਿਆਰ ਹੋਈ ਜਾਂਦਾ। ਸਾਰੇ ਸੇਵਾਦਾਰ ਭਰਾ ਸੇਵਾ ਕਰੀ ਜਾਂਦੇ ਆ। ਇਸ ਤੋਂ ਕੁਝ ਦਿਨ ਪਹਿਲਾਂ ਬਾਈ ਜੀ ਬਾਬੇ ਜੀ ਦੇ ਛੋਲੇ ਪੂਰੀਆਂ ਦੇ ਭੰਡਾਰੇ ਦਾ ਵੀਡੀਓ ਪਾਈ ਹੋਈ ਸੀ, ਜੋ ਸਾਰਿਆਂ ਨੇ ਬਹੁਤ ਵਧੀਆ ਪਿਆਰ ਕੀਤਾ। ਇਸੇ ਤਰ੍ਹਾਂ ਹੀ ਭਰਾਵੋ, ਜਦੋਂ ਕੋਈ ਵੀ ਇਹੋ ਜਿਹੀ ਚੰਗੀ ਵੀਡੀਓ ਪਾਈਏ ਤਾਂ ਆਪਦਾ ਭਰਾ ਬਣ ਕੇ ਫਰਜ਼ ਸਮਝ ਕੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾਵੋ। ਇਹਦਾ ਕੋਈ ਪੈਸਾ ਮੁੱਲ ਨਹੀਂ ਲੱਗਦਾ ਹੈਗਾ ਤੇ ਇੰਨੇ ਨਾਲ ਵੀਡੀਓ ਬਣਾਉਣ ਵਾਲੇ ਵੀਰਾਂ ਦਾ ਹੌਸਲਾ ਹੋ ਜਾਂਦਾ ਕਿ ਹਾਂ ਭਾਈ ਵੀ ਅੱਜ ਕੱਲ੍ਹ ਚੰਗੀਆਂ ਵੀਡੀਓ ਵੀ ਲੋਕੀ ਪਸੰਦ ਕਰਦੇ ਆ ਤੇ ਨਹੀਂ ਤੁਹਾਨੂੰ ਪਤਾ ਹੀ ਆ, ਉਹ ਸ਼ਬਦ ਆਪਾਂ ਹੁਣ ਆਹ ਵੀਡੀਓ ਦੇ ਵਿੱਚ ਬੋਲਣਾ ਨਹੀਂ ਚਾਹੁੰਦੇ ਵੀ ਜਿਨ੍ਹਾਂ ਨੂੰ ਤੁਸੀਂ ਰਾਤੋਂ ਰਾਤ ਸਟਾਰ ਬਣਾ ਦਿੰਦੇ ਹੋ। ਹਾਂਜੀ ਦੋਸਤੋ, ਤੁਹਾਡਾ ਆਪਣਾ ਛੋਟਾ ਵੀਰ ਸਿੱਧੂ ਬਾਈ ਬਠਿੰਡੇ ਤੋਂ। ਜੇ ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਹਰੇਕ ਵੀਡੀਓ ਵੇਖਣ ਵਾਲੇ ਵੀਰ ਭਰਾ ਨੂੰ ਬਾਬਾ ਜੀ ਚੜ੍ਹਦੀ ਕਲਾ 'ਚ ਰੱਖੇ। ਜੈ ਬਾਬਾ ਭੋਲਾ ਦਾਸ, ਜੈ ਬਾਬਾ ਛੋਟੂ ਨਾਥ ਮਹਾਰਾਜ ਕੀ ਜੈ।